ਪੰਜਾਬ ਵਿੱਚ ਧੁੰਦ ਜਿੱਥੇ ਸੜਕੀ ਹਾਦਸਿਆਂ ਦਾ ਕਾਰਨ ਬਣ ਰਹੀ ਹੈ, ਉੱਥੇ ਹੀ ਮੋਗਾ ਫਿਰੋਜ਼ਪੁਰ ਨੈਸ਼ਨਲ ਹਾਈਵੇ ਤੇ ਦੇਰ ਰਾਤ ਇੱਕ ਵੱਡਾ ਹਾਦਸਾ ਹੋਇਆ, ਜਿਸ ਦੌਰਾਨ ਇੱਕ ਕਾਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸ ਦਈਏ, ਜੇਸੀਬੀ ਤੇ ਕਾਰ ਦੀ ਟੱਕਰ ਦੇ ਵਿਚਕਾਰ ਇੱਕ ਦੀ ਮੌਤ ਹੋਈ ਹੈ, ਜਦਕਿ ਇੱਕ ਗੰਭੀਰ ਜ਼ਖਮੀ ਹੋਇਆ ਹੈ ਤੇ ਜਿਸ ਤੋਂ ਬਾਅਦ ਜੇਸੀਬੀ ਦਾ ਮਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸ ਦਈਏ ਕਿ ਪ੍ਰਤੱਖਦਰਸ਼ੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਜ਼ੋਰਦਾਰ ਆਵਾਜ਼ ਸੁਣੀ ਸੀ, ਜਿਸ ਤੋਂ ਬਾਅਦ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਸੀ ਤੇ ਇੱਕ ਨੂੰ ਹਸਪਤਾਲ ਪਹੁੰਚਾਇਆ ਗਿਆ।
ਐਕਸੀਡੈਂਟ ਹੋਇਆ ਜਦੋਂ ਖੜਕਾ ਹੋਇਆ ਜੀ, ਤਾਂ ਨਾਲ ਹੀ ਜਦੋਂ ਗੇਟ ਖੋਲ ਕੇ ਬੱਚੇ ਸਾਰੇ ਚੀਕਾਂ ਮਾਰਨ ਲੱਗੇ, ਪਾਪਾ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ। ਮੈਂ ਬਾਹਰ ਬਾਹਰ ਭੱਜਿਆ, ਗੇਟ ਖੋਲ ਕੇ ਜਦੋਂ ਬਾਹਰ ਆਇਆ, ਇੱਕ ਬੰਦਾ ਇੱਥੇ ਦਾ ਤਾਂ ਬਹੁਤ ਬਿਲਕੁਲ ਖਤਮ ਸੀਗਾ, ਦੂਜਾ ਗੱਡੀ ਦੇ ਵਿੱਚ ਸੀਗਾ। ਅਸੀਂ ਸੀਗੇ ਦੋ ਚਾਰ ਪੰਜ ਬੰਦੇ ਹੋਰ ਸੀਗੇ ਇੱਥੇ ਸਿੱਧੂ ਹਸਪੀਟਲ ਦੇ ਜਿਹੜੇ ਕੰਮ ਕਰਨ ਵਾਲੇ ਸੀ, ਕੋਈ ਮਰੀਜ਼ ਵਾਲਾ ਬੰਦਾ ਸੀ, ਉਹ ਆਏ, ਸਾਰੇ ਨੇ ਮਿਲ ਕੇ ਇੱਕ ਬੰਦੇ ਨੂੰ ਬਾਹਰ ਕੱਢਿਆ, ਹਸਪੀਟਲ ਭੇਜਿਆ। ਤੇ ਦੂਜੇ ਹੁਣ ਐਂਬੂਲੈਂਸ ਵਾਲੇ ਆਏ ਆਪਣੇ, ਇੱਕ ਬੰਦੇ ਦੀ ਜਾਨ ਬਚਾ ਲਈ।
ਇੱਕ ਬੰਦੇ ਦੀ ਜਾਨ ਬਚਾ ਲਈ, ਜਾਣੀ ਕਿ ਵਿਚਾਰਾ ਉਹਦੇ ਵਿੱਚ ਗੱਡੀ ਦੇ ਵਿੱਚ ਫਸਿਆ ਪਿਆ ਸੀ, ਉਹਨੂੰ ਕੱਢਿਆ ਜੀ।
ਆਪਣੇ ਮੁਲਾਜ਼ਮ ਸਾਹਿਬ ਆ ਗਏ, ਸਾਰੀ ਇਨਕੁਆਇਰੀ ਕਰਦੇ ਪਏ। ਇੱਕ ਲਾਸ਼ ਵੀ ਗੱਡੀ 'ਚ ਰੱਖੀ ਹੈ ਚੱਕੇ।
ਅਹ ਕਿਵੇਂ ਹਾਦਸਾ ਕਿਵੇਂ ਹੋਇਆ, ਕਾਹਦੇ ਨਾਲ ਹੋਇਆ?
ਆਪਣੇ ਆਪ ਮਸ਼ੀਨ ਹੈਗੀ ਕਿਹੜੀ ਸੀ?
ਜੇਸੀਬੀ ਮਸ਼ੀਨ।
ਜੇਸੀਬੀ ਮਸ਼ੀਨ ਹੈਗੀ।
ਇਹ ਪੁੱਠੇ ਬੰਨੇ ਆ ਰਹੀ ਸੀ।
ਗਲਤੀ ਗਲਤੀ ਇਹਦੀ ਹੈ, ਪੁੱਠੇ ਪਾਸੇ ਡਰਾਈਵਰ ਭੱਜ ਗਿਆ ਜੀ ਇਹਦਾ।
ਇਹ ਰੋਂਗ ਸਾਈਡ ਆ ਰਿਹਾ ਜੀ ਇਧਰੋਂ
ਇਹ ਰੋਂਗ ਸਾਈਡ ਸੀਗਾ ਜੀ ਇਹ।
ਪੁਲ ਦੇ ਉੱਪਰ, ਇਧਰੋਂ ਬਹੁਤ ਹਾਈ ਸਪੀਡ ਨਾਲ ਗੱਡੀ ਆ ਰਹੀ ਆ, ਕਿਉਂਕਿ ਪੁਲ ਚੜ੍ਹਦੇ ਆ।
ਅਸੀਂ ਵੀ ਜਦੋਂ ਅਸੀਂ ਜਦੋਂ ਅਸੀਂ ਖੜਕਾ ਸੁਣਿਆ ਜੀ, ਅਸੀਂ ਭੱਜ ਕੇ ਸਿੱਧੂ ਹਸਪੀਟਲ 'ਚ ਆਪਣੀ ਮਾਤਾ ਐਡਮੈਨ ਆ, ਅਸੀਂ ਭੱਜ ਕੇ ਦਵਾ ਦਵ ਉੱਥੋਂ ਆਏ ਜੀ। ਜੋ ਭੱਜ ਕੇ ਆ ਕੇ ਦੇਖਿਆ ਜੀ, ਗੱਡੀ ਦਾ ਕੱਲਾ ਕੱਲਾ ਜੀ ਸਾਰਾ ਕੁਝ ਖਿੰਡਰਿਆ ਪਿਆ। ਸਾਨੂੰ ਤਾਂ ਲੱਗ ਜੀ ਗੱਡੀ ਵੱਜ ਗਈ ਨਾ, ਅਸੀਂ ਇੱਕਦਮ ਭੱਜੇ ਜੀ ਉੱਥੋਂ।
ਇੱਕ ਮੁੰਡੇ ਦੀ ਤਾਂ ਬਾਂਹ ਹੀ ਨਾਲ ਹੈ ਨੀ ਗੀ, ਜੋ ਵੇਖਿਆ ਗੱਡੀ
ਜਾਣੀ ਕਿ ਇੱਕ ਬਾਂਹ ਵਿਚਾਰੇ ਦੀ ਵੱਢੀ ਗਈ ਉਹਦੀ,
ਬਾਂਹ ਸਾਰੀ ਕੱਢੀ ਗਈ ਜੀ ਉਹਦੀ।
ਚੋਂ ਬਾਹਰ ਡਿੱਗਿਆ ਪਿਆ ਸੀਗਾ। ਦੂਜੇ ਨੂੰ ਅਸੀਂ ਕੱਢਿਆ ਵਿੱਚੋਂ ਜੀ ਮੌਕੇ ਤੇ ਕੱਢ ਕੇ ਹਸਪੀਟਲ ਪਹੁੰਚਾਇਆ ਜੀ, ਹਸਪੀਟਲ ਪਹੁੰਚਾਇਆ।
ਦੂਜੇ ਨੂੰ ਗੱਡੀ ਦੇ ਵਿੱਚੋਂ ਕੱਢਿਆ ਜੀ ਮੌਕੇ ਤੇ, ਰਾਜੀਵ ਹਸਪੀਟਲ ਐਡਮਿਟ ਕਰਤਾ ਜੀ ਉਹਨੂੰ।
ਮਾਮਲਾ ਸਾਡੇ ਗੌਤਮ ਤੇ ਅੰਕੁਰ ਮੁੰਡੇ ਸਾਡੇ ਗੁਆਂਢੀ ਉੱਥੋਂ ਰਹਿੰਦੇ ਸੀਗੇ ਜੀ। ਉਹ ਇੱਧਰੋਂ ਆਪਦੇ ਦੋਸਤ ਦੇ ਜਨਮ ਦਿਨ ਤੋਂ ਹੋ ਕੇ ਤੇ ਘਰ ਨੂੰ ਵਾਪਸ ਜਾ ਰਹੇ ਸੀਗੇ ਜੀ। ਜੀਟੀ ਰੋਡ ਤੇ ਡਾਕਟਰ ਸਿੱਧੂ ਦੇ ਹਸਪੀਟਲ ਕੋਲੇ ਇੱਕ ਜਿਹੜੀ ਜੇਸੀਬੀ ਸੀਗੀ, ਉਹ ਰੋਂਗ ਸਾਈਡ ਆ ਰਹੀ ਸੀ, ਉਹਦੇ ਵਿੱਚ ਗੱਡੀ ਉਹ ਵੱਜੀ ਆ। ਇੱਕ ਮੁੰਡੇ ਦੀ ਵਿੱਚੋਂ ਮੌਤ ਹੋ ਗਈ ਆ ਤੇ ਇੱਕ ਮੁੰਡਾ ਜਿਹੜਾ ਉਹ ਜ਼ਿਆਦਾ ਸੀਰੀਅਸ ਆ ਤੇ ਉਹ ਇੱਥੇ ਮੈਡੀਸਿਟੀ ਦਾਖਲ ਆ ਜੀ। ਅੰਕੁਰ ਦੀ ਹੋਈ ਹੈ ਜੀ, ਕ੍ਰਿਸ਼ਨਾ ਨਗਰ 'ਚ ਰਹਿੰਦੇ ਸੀਗੇ ਜੀ।
ਤੇ ਦੂਜੇ ਲੜਕੇ ਦੀ ਹਾਲਤ ਕਿਸ ਤਰ੍ਹਾਂ ਜੀ?
ਉਹ ਜਿਹੜਾ ਮੁੰਡਾ ਵਾ, ਉਹਦੇ ਜਵਾੜਾ ਵਾ ਜਿਹੜਾ ਇੱਥੋਂ ਕਰੈਕ ਹੋਇਆ ਹੋਇਆ ਜੀ, ਉਹਦਾ ਅੱਜ ਜਾਂ ਸਵੇਰੇ ਆਪਰੇਸ਼ਨ ਹੋਊਗਾ ਜੀ।
ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ?
ਪੁਲਿਸ ਨੂੰ ਸੂਚਨਾ ਦੇਤੀ ਹੈ ਜੀ, ਉਹ ਅੱਜ ਉਹ ਐਫ ਆਈ ਆਰ ਕਰੀ ਜਾਂਦੇ।
ਤੇ ਜਿਹੜੀ ਗਲਤੀ ਕਿਹਦੀ ਦੱਸੀ ਜਾ ਰਹੀ ਹੈ?
ਇਹ ਜੇਸੀਬੀ ਵਾਲੇ ਦੀ ਸੌ ਪਰਸੈਂਟ ਗਲਤੀ ਹੈ ਜੀ, ਉਹਨੇ ਰੋਂਗ ਸਾਈਡ ਲੈ ਕੇ ਗਿਆ ਜੀ।
ਤੇ ਜੇਸੀਬੀ ਵਾਲਾ ਹੁਣ ਗ੍ਰਿਫਤਾਰ ਕਰ ਲਿਆ?
ਜੇਸੀਬੀ ਵਾਲਾ ਮੌਕੇ ਤੋਂ ਫਰਾਰ ਹੋ ਗਿਆ ਸੀ, ਪਰ ਸਾਨੂੰ ਹੁਣ ਥੋੜ੍ਹਾ ਜਿਹਾ ਪਤਾ ਲੱਗਾ ਕਿ ਪੁਲਿਸ ਨੇ ਉਹਨੂੰ ਫੜ ਲਿਆ ਜੀ।
ਸਾਹਿਬ ਸਾਹਿਬ ਜੀ, ਇੱਕ ਐਕਸੀਡੈਂਟ ਦਾ ਮਾਮਲਾ ਆਇਆ ਸੀ, ਕੀ ਮਾਮਲਾ ਪੂਰਾ ਜੀ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਰਾਤ ਦਸ ਕੁ ਵਜੇ ਨਾ ਨੈਸ਼ਨਲ ਹਾਈਵੇ ਤੇ ਪੁਲ ਦੇ ਉੱਪਰ ਐਕਸੀਡੈਂਟ ਹੋਇਆ। ਇੱਕ ਅਮੇਜ ਕਾਰ ਸੀ ਚਿੱਟੇ ਰੰਗ ਦੀ ਤੇ ਲੁਧਿਆਣਾ ਸਾਈਡ ਤੋਂ ਆ ਰਹੀ ਸੀ। ਇੱਕ ਜੇਸੀਬੀ ਮਸ਼ੀਨ ਜਿਹੜੀ ਰੋਂਗ ਸਾਈਡ ਆ ਰਹੀ ਸੀ।
ਤੇ ਕਿੰਨੇ ਨੇ ਕਾਰ 'ਚ ਸਵਾਰ ਸੀਗੇ?
ਕਾਰ ਦੇ ਵਿੱਚ ਦੋ ਜਣੇ ਸੀ ਜੀ।
ਕੀ ਹਾਲਾਤ ਹੈ ਜੀ ਉਹਨਾਂ ਦੇ?
ਇੱਕ ਤਾਂ ਜਿਹੜਾ ਹੈਗਾ ਸੀ ਅੰਕਰ ਸੇਤੀਆ, ਉਹਦੀ ਤਾਂ ਮੌਕੇ ਤੇ ਡੈਥ ਹੋ ਗਈ ਸੀ ਤੇ ਜਿਹੜਾ ਗੌਤਮ ਆ ਉਹਦੇ ਕਾਫੀ ਸੱਟਾਂ ਲੱਗੀਆਂ, ਉਹਨੂੰ ਮੌਕੇ ਤੋਂ ਫਿਰ ਹਸਪਤਾਲ ਭੇਜ ਦਿੱਤਾ ਸੀ ਸਿਵਲ ਹਸਪਤਾਲ।
ਹੁਣ ਜੇਸੀਬੀ ਵਾਲੇ ਡਰਾਈਵਰ ਦੇ ਸਰ ਕਿਸ ਤਰ੍ਹਾਂ ਹੈਗੇ?
ਜੇਸੀਬੀ ਵਾਲੇ ਡਰਾਈਵਰ ਦੀ ਹੁਣ ਭਾਲ ਕਰ ਰਹੇ ਆ ਤੇ ਉਹਨੂੰ ਲਿਆ ਕੇ ਗ੍ਰਿਫਤਾਰ ਕਰ ਰਹੇ ਫਿਰ।
ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਮੁਕੱਦਮਾ ਦਰਜ ਕੀਤਾ ਜੀ।